ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਫੋਟੋ ਜਿਹੜੇ ਆਬਜੈਕਟ ਹੁੰਦੇ ਨੇ, ਜਿਹੜੀਆਂ ਵੀ ਚੀਜ਼ਾਂ ਤੁਸੀਂ ਅਣਚਾਹੀਆਂ ਆ ਜਾਂਦੀਆਂ ਨੇ ਵਿੱਚ, ਉਹ ਰਿਮੂਵ ਕਰਨੀਆਂ ਨੇ, ਉਹ ਕਿੱਦਾਂ ਕਰ ਸਕਦੇ ਹੋ। ਇੱਕ ਐਪ ਆ ਬਹੁਤ ਸੋਹਣੀ, ਉਹ ਐਪ ਤੇ ਇੰਨੀ ਮਤਲਬ ਵੀ ਸਟੀਕਤਾ ਨਾਲ ਸਹੀ ਤੇ ਪਤਾ ਹੀ ਨਹੀਂ ਲੱਗਦਾ, ਸਹੀ ਇੰਨਾ ਸਾਫ਼ ਸਫਾਈ ਨਾਲ ਰਿਮੂਵ ਕਰਦਾ ਆਬਜੈਕਟ। ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ, ਤੁਹਾਨੂੰ ਫੋਟੋ ਦੇਖੀਆਂ ਲੱਗੀਆਂ, ਤੁਸੀਂ ਦੇਖੀਆਂ ਨੇ। ਹੁਣ ਆਪਾਂ ਤੁਹਾਨੂੰ ਕਰਕੇ ਵੀ ਦਿਖਾਵਾਂਗੇ, ਠੀਕ ਹੈ, ਲਾਈਵ, ਤੇ ਨਾਲੇ ਐਪ ਦੱਸਾਂਗੇ ਵੀ ਕਿਹੜੀ ਆ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਇੱਕ ਆਈ ਵਾਰ ਦੀ ਤਰ੍ਹਾਂ ਆਪਣੇ ਪੇਜ ਨੂੰ subscribe, like, comment and share ਜ਼ਰੂਰ ਕਰਿਓ। ਕਮੈਂਟ ਤੇ ਲਾਈਕ ਤਾਂ ਜ਼ਰੂਰੀ ਕਰਿਓ, ਹਨਾ, ਸ਼ੇਅਰ ਆਪਦੇ ਦੋਸਤਾਂ ਨਾਲ ਕਰ ਦਿਓ ਜਿਹੜੇ ਇਸ ਤਰ੍ਹਾਂ ਪਰੇਸ਼ਾਨ ਰਹਿੰਦੇ ਨੇ ਫੋਟੋਆਂ ਖਰਾਬ ਆਉਣ ਦੀ। ਹੁਣ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਕਰਨਾ ਹੈ। ਤੁਸੀਂ ਪਲੇ ਸਟੋਰ ਖੋਲ੍ਹਣਾ ਹੈ, ਪਲੇ ਸਟੋਰ ਖੋਲ੍ਹ ਕੇ ਤੁਸੀਂ ਉੱਥੇ ਐਪ ਸਰਚ ਕਰਨੀ ਹੈ, ਆਹ ਲੋਗੋ ਵਾਲੀ, ਠੀਕ ਹੈ, ਰੀਟੱਚ ਰਿਮੂਵ ਆਬਜੈਕਟਸ, ਠੀਕ ਹੈ। ਤੇ ਇਹ ਤੁਸੀਂ ਸਰਚ ਕਰਨੇ ਆ। ਇਹ ਸਰਚ ਕਰਕੇ ਤੁਸੀਂ ਕੀ ਕਰਨਾ ਹੈ, ਆਪਣਾ ਇਹਨੂੰ ਓਪਨ ਕਰ ਲੈਣਾ। ਓਪਨ ਕਰਕੇ ਆਪਾਂ ਜਦੋਂ ਇਹ ਐਪ ਓਪਨ ਹੋ ਗਈ, ਚਲਾਉਣੀ ਕਿਸ ਤਰ੍ਹਾਂ, ਇਸ ਤਰ੍ਹਾਂ ਇਹ ਸਾਹਮਣੇ ਖੁੱਲੂ। ਪਰਮਿਸ਼ਨਾਂ ਦੇਣ ਤੋਂ ਬਾਅਦ 3 ਦਿਨਾਂ ਵਾਸਤੇ ਇਹਦੇ ਫ੍ਰੀ ਟ੍ਰਾਇਲ ਨੇ, ਉਸ ਤੋਂ ਬਾਅਦ ਇਹ ਪੇਡ ਹੈ। ਪੇਡ ਨਾ ਹੋਵੇ, ਤੁਹਾਨੂੰ ਫ੍ਰੀ ਚਲਾਈ ਜਾਓ, ਉਹਦਾ ਵੀ ਤਰੀਕਾ ਦੱਸਾਂਗੇ, ਠੀਕ ਹੈ, ਤੇ ਐਂਡ ਤੇ ਦੱਸਾਂਗੇ ਤੁਹਾਨੂੰ। ਤੇ ਆਜੋ ਤੁਹਾਨੂੰ ਦੱਸੀਏ ਵੀ ਕਰਨਾ ਕੀ ਆ। ਉਦੋਂ ਬਾਅਦ ਤੁਸੀਂ ਇੱਥੇ ਇਹਨੂੰ ਸਾਰੀਆਂ ਪਰਮਿਸ਼ਨਾਂ ਦੇ ਕੇ ਇਸ ਤਰ੍ਹਾਂ ਓਪਨ ਹੋ ਜੂ, ਟਰਾਈ it ਤੇ ਕਰਕੇ, ਠੀਕ ਹੈ। ਇੱਥੇ ਆਪਾਂ ਲਿਮਟ ਤੁਸੀਂ ਜਿੰਨੀ ਵੀ ਦੇਣੀ ਚਾਹੁੰਦੇ ਹੋ ਆਪਦੇ ਹਿਸਾਬ ਨਾਲ, ਵੀ ਜੇ ਸਾਰੀ ਦੇਣੀ ਆ ਤਾਂ ਅਲਾਓ ਸਾਰੀ, ਲਿਮਟਿਡ ਐਕਸੈਸ ਵੀ ਮਤਲਬ ਜਿਹੜੀ ਫੋਟੋ ਚੱਕਣੀ ਆ ਉਹੀ ਦੀ ਐਕਸੈਸ ਦੇਣਾ ਤਾਂ ਉਦਾਂ। ਤੇ ਆ ਦੇਖੋ, ਆਪਾਂ ਪਹਿਲਾਂ ਫੋਟੋ ਚੱਕੀ ਆ, ਹੁਣ ਆਪਾਂ ਕੀ ਕਰਦੇ ਆ, ਆਪਾਂ ਕੋਈ ਹੋਰ ਫੋਟੋ ਲੈਨੇ ਆ ਇੱਥੋਂ। ਮੰਨ ਲਓ ਵੀ ਆਪਾਂ ਆਹੀ ਮੇਰੀ ਫੋਟੋ ਹੀ ਲਾ ਲਓ, ਵੀ ਇਹ ਫੋਟੋ ਚੱਕ ਲਈ ਆਪਾਂ, ਠੀਕ ਹੈ, ਸਿਲੈਕਟ ਕਰ ਲਈ, ਓਕੇ। ਹੁਣ ਇਹਨੂੰ ਆਪਾਂ ਇੱਥੇ ਆਊਗੀ ਇਹ ਇਸ ਤਰ੍ਹਾਂ, ਠੀਕ ਹੈ, ਆ ਆ ਗਈ ਆਪਣੀ, ਇਹਨਾਂ 'ਚ ਐਡ ਹੋ ਗਈ, ਇੱਥੇ ਐਡ ਹੋ ਗਈ। ਹੁਣ ਆਪਾਂ ਚਲੋ ਆਪਾਂ ਤੁਹਾਨੂੰ ਉਹੀ ਫੋਟੋ ਜਿਹੜੀ ਸੀਗੀ ਦੁਬਾਰਾ ਕਰਦੇ ਆ, ਚੱਕਿਆ ਆਪਾਂ, ਠੀਕ ਹੈ, ਆਹ ਫੋਟੋ ਚੱਕ ਲਈ ਆਪਾਂ। ਫੋਟੋ ਇਹ ਐਡ ਦਿਖਾਉਂਦੀ ਹੈ ਛੋਟੀ ਜੀ, ਐਡ ਆਪਾਂ ਸਕਿਪ ਕਰ ਦੇਣੀ ਹੈ। ਆ ਆ ਗਈ ਫੋਟੋ। ਹੁਣ ਇੱਥੇ ਤੁਸੀਂ ਕਰਨਾ AI remove, ਇਹ ਤੇ ਕਲਿੱਕ ਕਰਨਾ। ਜਦੋਂ ਇਹ ਤੇ ਕਲਿੱਕ ਕਰੋਗੇ, ਆਹ ਗੋਲੇ ਦਾ ਸਾਈਨ ਆ ਜੂ। ਫਿਰ ਤੁਸੀਂ ਇੱਥੇ ਇਹਨੂੰ ਕਲਿੱਕ ਕਰਕੇ ਇਸ ਤਰ੍ਹਾਂ ਜਿੰਨੀ ਜਿੰਨੀ ਵੀ ਚੀਜ਼ ਤੁਸੀਂ ਰਿਮੂਵ ਕਰ ਰਹੇ ਹੋ, ਇਹਨੂੰ ਇਸ ਤਰ੍ਹਾਂ ਡਾਰਕ ਕਰ ਦੇਣਾ। ਆ ਦੇਖੋ, ਇਹ ਇਸ ਤਰ੍ਹਾਂ ਤੇ ਆਹ ਸਕੈਚ ਜਿਹਾ ਫਿਰ ਜੂਗਾ, ਜਿਵੇਂ ਹੁਣ ਆਪਾਂ ਨਾਲ ਆਪਣੀਆਂ ਚੱਪਲਾਂ ਵੀ ਆਹ ਕਰਤੀਆਂ, ਇਹ ਆ ਦੇਖੋ, ਠੀਕ ਹੈ। ਆਹ ਤੁਹਾਡੇ ਸਾਹਮਣੇ ਕਰਕੇ ਦਿਖਾਵਾਂ, ਤੁਸੀਂ ਸਫਾਈ ਚੈੱਕ ਕਰਿਓ ਵੀ ਕਿੰਨੀ ਹੁੰਦੀ ਆ। ਓਕੇ, ਇਹ ਤੋਂ ਬਾਅਦ ਰਿਮੂਵ ਦਾ ਆਪਸ਼ਨ ਆ ਜੂ, ਆ ਜਿਹੜਾ ਬਲਿੰਕ ਜਿਹਾ ਕਰੀ ਜਾਂਦਾ, ਇਹਤੇ ਕਲਿੱਕ ਕਰ ਦੇਣਾ ਇਸ ਤਰ੍ਹਾਂ। ਹੁਣ ਇਹ ਸਾਹਮਣੇ ਲਿਖਿਆ ਮੈਜਿਕ AI ਆਪਦਾ ਕੰਮ ਕਰਨ ਲੱਗ ਗਏ, ਠੀਕ ਹੈ। ਹੁਣ ਇਹ ਆਪਾਂ ਨੂੰ ਰਿਮੂਵ ਕਰਕੇ ਦਿਖਾਊ ਆਬਜੈਕਟ, ਉਸ ਤੋਂ ਬਾਅਦ ਆਪਾਂ ਉਹਨੂੰ ਆਪਦੀ ਗੈਲਰੀ 'ਚ ਸੇਵ ਕਰ ਸਕਦੇ ਹਾਂ। ਤੁਸੀਂ ਦੇਖ ਕੇ ਜਾਇਓ, ਆਹ ਦੇਖੋ ਤੁਹਾਡੇ ਸਾਹਮਣੇ ਕਿੰਨੀ ਸਟੀਕਤਾ ਨਾਲ, ਕਿੰਨਾ ਸਾਫ਼ ਸਫਾਈ ਨਾਲ ਇਹ ਰਿਮੂਵ ਕਰਤਾ ਆਬਜੈਕਟ। ਇੱਥੋਂ ਇਹਨੂੰ ਆਪਾਂ ਉੱਪਰ ਸਹੀ ਦੇ ਨਿਸ਼ਾਨ ਤੋਂ ਸੇਵ ਲਿਖਿਆ, ਇੱਥੋਂ ਕਲਿੱਕ ਕਰਕੇ ਸੇਵ ਕਰ ਸਕਦੇ ਹਾਂ। ਸੋ ਕਿੱਦਾਂ ਲੱਗੀ ਆਪਣੀ ਅੱਜ ਦੀ ਵੀਡੀਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜਰੂਰ ਕਰ ਲਓ ਚੈਨਲ ਨੂੰ, ਜਿਹੜਾ ਮੇਰਾ ਭਰਾ ਇੱਥੋਂ ਤੱਕ ਵੀਡੀਓ ਦੇਖਣ ਆਇਆ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।